ਨਾ ਪਤਾ ਪੈਂਦਾ ਨਹੀਂ ਕਿ ਦੁੱਧੀਆਂ ਕਿੰਨਾ ਵਜ਼ਨ ਨਾਲ ਥੋੜਾ ਬਸਾ ਫਰਕ ਤਾਂ ਜਰੂਰ ਪੈਂਦਾ ਹੈ ਪਰ ਲੋਕਾਂ ਦੇ ਦੁੱਧ ਦੀ ਜਰੂਰਤ ਹੋਣ ਕਰਕੇ ਭਾਏ ਨੂੰ ਮਜਬੂਰੀ ਵਸ ਕਰੀਏ ਜਾਂ ਕਿਦਾਂ ਵੀ ਆ ਦੁੱਧ ਲੈਣ ਦੀ ਜਰੂਰਤ ਹੁੰਦੀ ਹੈ ਘਰ ਤੇ ਖਪਤ ਚੋਂ ਨਹੀਂ ਹੁੰਦੀ ਆ ਜੇ ਨਹੀਂ ਹੁੰਦੀ ਆ ਦੋ ਚਾਰ ਦਿਨ ਬੱਜਰੇ ਦੇ ਹਿਸਾਬ ਨਾਲ ਉਹ ਮਹਿਸੂਸ ਕਰਦੇ ਨੇ ਮੁਰਕੇ ਪਤਾ ਹੈ ਕਿਉਂ ਲੋ ਹੋ ਜਾਂਦੇ ਨੇ ਉਹ ਦੁੱਧ ਰੂਟੀਨ ਤੇ ਆਪਣਾ ਜਿੰਨਾ ਕਿ ਦੁੱਧ ਚਾਹੀਦਾ ਹੁੰਦਾ ਲੈ ਜਾਂਦੇ ਨੇ ਖਾਨੂੰ ਥੋੜੀ ਜੀ ਤਕਲੀਫ ਜਰੂਰ ਹੁੰਦੀ ਹੈ ਵੀ ਦੋ ਚਾਰ ਦਿਨ ਸਾਡੀ ਡਿਮਾਂਡ ਘਟਦੀ ਆ ਬਾਕੀ 2-4 ਦਿਨ ਤੋਂ ਬਾਅਦ ਰੈਗੂਲਰ ਹੋ ਹੀ ਜਾਂਦੀ ਹੈ ਜਿੱਦਾਂ ਪ੍ਰੋਡਕਸ਼ਨ ਘਟੀ ਜਾ ਰਹੀ ਹੈ ਡੇਰੀ ਫਾਰਮਿੰਗ ਲੋਕੀ ਛੜੇ ਜਾ ਰਹੇ ਆ ਸਪਲਾਈ ਤੇ ਵੀ ਕੋਈ ਫਰਕ ਪਿਆ ਸਪਲਾਈ ਪੂਰੀ ਆ ਰਹੀ ਹੈ ਨਹੀਂ ਸਪਲਾਈ ਦੁੱਧ ਦੀ ਤੇ ਪੂਰੀ ਆ ਰਹੀ ਹੈ ਜੀ ਦੁੱਧ ਤੇ ਜਿਸ ਪ੍ਰਾਈਵਟ ਤੇ ਕੋਈ ਸਾਨੂੰ ਦਿੱਕਤ ਨਹੀਂ ਮਹਿਸੂਸ ਹੁੰਦੀ ਐ ਜਿੰਨੀ ਡਿਮਾਂਡ ਕਰਦੇ ਆ ਸਾਨੂੰ ਉਹਨਾਂ ਦਾ ਦੁੱਧ ਮਿਲ ਲੈਂਦਾ ਜੋ ਵੀ ਪਦਾਰਥ ਦੀ ਡਿਮਾਂਡ ਕਰਦੇ ਆ ਲੱਗਦਾ ਨਹੀਂ ਕਿ ਜਿੰਨੀ ਕੀਮਤ ਲੋਕਾਂ ਨੂੰ ਬੇਅਰ ਕਰਨੀ ਪੈਂਦੀ ਹੈ ਤੇ ਸਾਨੂੰ ਉਸ ਹਰ ਨਾਲ ਕਿਵਨ ਨਹੀਂ ਮਿਲਦੀ ਜਿਹੜੇ ਪ੍ਰੋਡਕਟ ਕਰਦੇ ਆ ਦੁੱਧ ਪ੍ਰੋਡਕਸ਼ਨ ਕਰਦੇ ਆ ਉਹਨਾਂ ਨੂੰ ਉਹਨੀ ਕੀਮਤ ਨਹੀਂ ਮਿਲਦੀ ਦੇਖੋ ਜੀ ਕਿਸਾਨਾਂ ਨਾਲ ਵੀ ਕਈ ਵਾਰੀ ਗੱਲਬਾਤ ਆਉਂਦੇ ਨੇ ਉਹ ਗੱਲ ਕਰਦੇ ਨੇ ਕਹਿੰਦੇ ਕਿ ਸਾਨੂੰ ਦੁੱਧ ਦੀ ਕੀਮਤ ਉਹਨਾਂ ਦੇ ਭਰਪਾ ਨਹੀਂ ਮਿਲਦੀ ਜੋ ਤਾਂ ਫਿਰ ਕਿਸਾਨ ਵੀ ਮਿਲਕ ਫਾਰਮ ਜਿਹੜੇ ਦੁੱਧ ਪਾਉਂਦੇ ਨੇ ਥੋੜੇ ਬਹੁਤ ਉਹ ਘੱਟ ਕਰਦੇ ਨੇ ਫਿਰ ਇਹਨਾਂ ਨੂੰ ਦੁੱਧ ਦਾ ਰੇਟ ਵਧਾਣਾ ਪੈਂਦਾ ਜਦੋਂ ਉਹਨਾਂ ਕਿਸਾਨਾਂ ਨੂੰ ਦੁੱਧ ਦੇਣਾ ਪੈਂਦਾ ਵਾ ਤਾਂ ਰੇਟ ਵਧਾ ਕੇ ਤੇ ਉਹਨਾਂ ਨੂੰ ਮਜਬੂਰ ਆਪਣੇ ਵੀ ਰੇਟ ਥੋੜਾ ਜਿਹਾ ਵਧਾਣੇ ਪੈਂਦਾ ਹੈ ਤੇ ਸਿਰਫ ਦੁੱਧ ਦੀ ਕੀਮਤ ਵਧੀ ਹੈ ਜਾਂ ਜਿਹੜੇ ਦੂਜੇ ਪ੍ਰੋਜੈਕਟ ਹੈ ਜਿਦਾਂ ਲੱਸੀ ਹੋ ਗਿਆ ਖ ਕੈਮ ਟੂ ਟੈਮ ਜਦੋਂ ਇਹ ਦੁੱਧ ਦਾ ਰੇਟ ਵੱਧਾ ਵਾ ਉਸ ਤੋਂ ਬਾਅਦ ਉਸੇ ਪ੍ਰਕਾਰ ਦਾ ਰੇਟ ਵੱਧ ਆਇਆ ਥੋੜਾ ਥੋੜਾ ਠੀਕ ਇਸ ਤਰ੍ਹਾਂ ਮੈਂ ਕੀਮਤ ਤੇ 2 ਰੁਪਏ ਹੀ ਵਧੀ ਹੈ ਦੇਖਣ ਜੇ 2 ਰੁਪਏ ਬੜਾ ਮਾਮੂਲੀ ਜਿਹਾ ਮਾਊਂਟ ਲੱਗਦਾ ਪਰ ਜਿਸ ਘਰ ਦੇ ਵਿੱਚ ਰੋਜ਼ ਦਾ 5 6 ਕਿਲੋ ਦੁੱਧ ਆਂਦਾ ਵਾ ਉਹਦਾ 10 12 ਰੁਪਏ ਰੋਜ਼ ਦਾ ਦੇਖੀਏ ਤੇ ਮਹੀਨੇ ਦੇ ਵਿੱਚ 4 500 ਰੁਪਏ ਦਾ ਜਦੋਂ ਫਰਕ ਪੰਦਾ ਉਹ ਆਮ ਬੰਦੇ ਦੇ ਬਜਟ ਦੇ ਉੱਪਰ ਉਹਦਾ ਬੜਾ ਇਫੈਕਟ ਹੈ ਦੁੱਧ ਇੱਕ ਐਸੀ ਰਿਕੁਆਇਰਮੈਂਟ ਹੈ ਘਰ ਦੇ ਵਿੱਚ ਬੱਚਿਆਂ ਨੂੰ ਵੀ ਦੁੱਧ ਦੀ ਚਾਹੀਦਾ ਵਾ ਵੱਡਿਆਂ ਨੂੰ ਵੀ ਦੁੱਧ ਦੀ ਜਰੂਰਤ ਹੁੰਦੀ ਹੈ ਘਰ 'ਚ ਕੋਈ ਗੈਸਟ ਆ ਜਾਂਦਾ ਚਾਹ ਪਾਣੀ ਵਾਸਤੇ ਵੀ ਦੁੱਧ ਦੀ ਜ਼ਰੂਰਤ ਪੰਦੀ ਹੈ ਇਸ ਕਰਕੇ ਜਿਹੜਾ ਇਹ ਕੀਮਤ ਹੈ ਇਹਦਾ ਜਿਹੜਾ ਅਸਰ ਤੇ ਜ਼ਰੂਰ ਪੰਦਾ ਹੈਗਾ ਵਾ ਆਮ ਬੰਦੇ ਦੀ ਪਾਕਟ ਦੇ ਉੱਪਰ ਇਹਦਾ ਅਸਰ ਜ਼ਰੂਰ ਪੰਦਾ ਹੈਗਾ ਵਾ ਨੋਮੀਨਲੀ ਸਹੀ ਅਸਰ ਜ਼ਰੂਰ ਪੰਦਾ ਲੇਕਿਨ ਕੀ ਲੱਗਦਾ ਪਈ ਕਿਉਂ ਦੁੱਧ ਦੀ ਕੀਮਤ ਵੱਧਦੀ ਹੈ ਸਰ ਪਿਛਲੇ ਦਿਨਾਂ 'ਚ ਦੇਖਣ ਨੂੰ ਆ ਰਿਹਾ ਹਰ ਵਾਰੀ ਸਾਲ ਦੇ ਵਿੱਚ 2-3 ਵਾਰੀ ਜਿਹੜੀਆਂ ਦੁੱਧ ਦੀਆਂ ਕੀਮਤਾਂ ਵੱਧ ਜਾਂਦੀਆਂ ਪਿਛਲੇ ਦਿਨਾਂ 'ਚ ਸਰਕਾਰ ਵੱਲੋਂ ਜਿਹੜਾ ਡਾਟਾ ਰਿਲੀਜ਼ ਹੋਇਆ ਉਹਦੇ 'ਚ ਇਹ ਦੇਖਣ ਨੂੰ ਆਇਆ ਕਿ ਪੰਜਾਬ ਦੇ ਵਿੱਚ ਡੇਅਰੀ ਫਾਰਮਿੰਗ ਦਾ ਧੰਦਾ ਲੋਕ ਛੱਡ ਕੇ ਕਿਸਾਨ ਜਾਂ ਦੂਜੇ ਬੰਦੇ ਜਿਹੜੇ ਡੇਅਰੀ ਫਾਰਮਿੰਗ ਤੇ ਬਿਜ਼ਨਸ 'ਚ ਹੀ ਉਹ ਛੱਡ ਰਹੇ ਨੇ ਪੰਜਾਬ ਦੇ ਵਿੱਚ گاਵਾਂ ਤੇ ਮੱਜਾਂ ਦੀ ਜਿਹੜੀ ਤਦਾਦ ਹੈ ਗਿਣਤੀ ਜਿਹੜੀ ਆ ਘਟ ਰਹੀ ਆ ਔਰ ਕਾਫੀ ਵੱਡੀ ਗਿਣਤੀ ਜੇ ਇਹ ਘਟ ਰਹੀ ਆ ਉਹਦਾ ਇੱਕ ਕਾਰਨ ਜਿਹੜਾ ਮੁੱਖ ਕਾਰਨ ਜਿਹੜਾ ਅਸੀਂ ਦੇਖਦੇ ਆ ਜਾ ਨਿਊਜ਼ 'ਚ ਪੜੀਦਾ ਵਾ ਉਹ ਇਹੋ ਹੀ ਹੈਗਾ ਕਿ ਜਿਹੜਾ ਪਸ਼ੂਆਂ ਦਾ ਚਾਰਾ ਜਾਂ ਚੋਕਰ ਜਿਹੜਾ ਵੀ ਆਪਾਂ ਉਹ ਡੇਰੀ ਫਾਰਮਿੰਗ ਵਾਲਾ ਆਪਣੇ ਡੰਗਰਾਂ ਨੂੰ ਪਾਉਂਦਾ ਵਾ ਜਿਹਦੇ ਨਾਲ ਉਹਦੀ ਦੁੱਧ ਦੀ ਪੈਦਾਵਾਰ ਵਧੀ ਆ ਉਹਦੀਆਂ ਕੀਮਤਾਂ ਜਿਹੜੀਆਂ ਬਹੁਤ ਵੱਧ ਰਹੀਆਂ ਵਾ ਉਹਦੇ ਦੇ ਉੱਪਰ ਉਹਨੂੰ ਕੋਈ ਸਰਕਾਰ ਵੱਲੋਂ ਕੋਈ ਹੈਲਪ ਨਹੀਂ ਹੋ ਰਹੀ ਹੈਗੀ ਅਸੀਂ ਇਹ ਚਾਹਦੇ ਆ ਕਿ ਜਿਹੜੀ ਡੇਰੀ ਫਾਰਮਿੰਗ ਦੇ ਬਿਜ਼ਨਸ ਦੇ ਵਿੱਚ ਸਰਕਾਰ ਵੱਲੋਂ ਇੱਕ ਸਬਸਿਡੀ ਦਿੱਤੀ ਜਾਵੇ ਲੋਕਾਂ ਨੂੰ ਅਨਕਰਈ ਕੀਤਾ ਜਾਵੇ ਕਿ ਤੁਸੀਂ ਡੇਰੀ ਫਾਰਮਿੰਗ ਦੇ ਬਿਜ਼ਨਸ 'ਤੇ ਜਾਓ ਸਰਕਾਰ ਜਿਵੇਂ ਕਿਸਾਨਾਂ ਨੂੰ ਖਾਦਾਂ ਦੇ ਉੱਪਰ ਸਬਸਿਡੀ ਮਿਲਦੀ ਹੈ ਸਬਸਿਡੀ ਨੂੰ ਵਧਾਣ ਦੇ ਉੱਪਰ ਆਲੇ ਕਰਨੇ ਚਾਹੀਦੇ ਹੈ ਕਰਨੇ ਚਾਹੀਦੇ ਹੈ ਔਰ ਜਿਹੜਾ ਬੰਦਾ ਡੇਰੀ ਫਾਰਮਿੰਗ ਦੇ ਬਿਜ਼ਨਸ ਆ ਉਹਨੂੰ ਇਹ ਚਾਰਾ ਜਾਂ ਚੋਕਰ ਜਿਹੜੀਆਂ ਵੀ ਉਹਨੂੰ ਡੰਗਰਾਂ ਵਾਸਤੇ ਚਾਹੀਦੀਆਂ ਉਹ ਉਹਨੂੰ ਘੱਟ ਰੇਟ ਤੇ ਉਪਲਬਧ ਕਰਾਈਆਂ ਜਾਣ ਤਾਂ ਕਿ ਉਹਨੂੰ ਵੀ ਉਸ ਧੰਦੇ ਦੇ ਵਿੱਚ ਕੁਝ ਪ੍ਰਾਫਿਟ ਮਿਲੇ ਤੇ ਫੇਰ ਹੀ ਉਹ ਉਸ ਧੰਦੇ ਦੇ ਵਿੱਚ ਟਿਕੇਗਾ ਨਹੀਂ ਤੇ ਆਮ ਜਿਹੜਾ ਡੇਰੀ ਫਾਰਮਿੰਗ ਲੋਕੀ ਛੱਡ ਕੇ ਮੁਰਗੀ ਪਾਲਣ ਬੱਕਰੀਆਂ ਹੋਰ ਧੰਨਿਆਂ ਦੇ ਵਿੱਚ ਜਾ ਰਹੇ ਹੈਗਾ ਲਗਾਤਾਰ ਘਟਦੀ ਜਾਏਗੀ ਘਟਦੀ ਜਾਏਗੀ ਅੱਧਾ ਘਟਦੀ ਜਾਏਗੀ ਡੰਗਰ ਬਿਲਕੁਲ ਠੀਕ ਹੈ ਸਰ